ਕਿਹੜੀਆਂ ਤੇਰੀਆਂ ਵੀਡੀਓ ਬਣਾਉਂਦੇ।
ਜਵਾਨ ਮੁੰਡੇ ਕੁੜੀ ਨੂੰ ਜਦੋਂ ਆਪਸ ਦੇ ਵਿੱਚ ਪਿਆਰ ਹੋਇਆ ਤਾਂ ਉਹ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਨਾ ਸ਼ੁਰੂ ਕਰ ਦਿੰਦੇ ਨੇ। ਫੋਨ ਤੇ ਇੱਕ ਦੂਸਰੇ ਦੇ ਨਾਲ ਗੱਲਾਂ ਬਾਤਾਂ ਕਰਦੇ ਹੀ ਘਰ ਤੋਂ ਜਾਣ ਦਾ ਪਲਾਨ ਬਣਾਇਆ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਹੈ ਮੁੰਡੇ ਦੇ ਰਿਸ਼ਤੇਦਾਰਾਂ ਸਮੇਤ ਮਾਪਿਆਂ ਦੇ ਵੱਲੋਂ ਕਿ ਕੁੜੀ ਬੈਗ ਭਰ ਕੇ ਕੱਪੜਿਆਂ ਦਾ ਅਤੇ ਨਾਲ ਜੁੱਤੀਆਂ ਦੀਆਂ ਜੋੜੀਆਂ ਲੈ ਕੇ ਘਰ ਤੋਂ ਆ ਗਈ ਸੀ ਅਤੇ ਉਹ ਮੁੰਡੇ ਦੇ ਨਾਲ ਸੀ। ਜਦੋਂ ਉਹ ਚਾਹ ਰਹੇ ਸਨ ਕਿ ਇਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇ, ਪਰ ਉਸ ਤੋਂ ਪਹਿਲਾਂ ਹੀ ਕੁੜੀ ਦੇ ਪਰਿਵਾਰਕ ਮੈਂਬਰ ਆ ਜਾਂਦੇ ਨੇ ਅਤੇ ਮੁੰਡੇ ਦੇ ਨਾਲ ਕੁੱਟਮਾਰ ਕਰਦੇ ਨੇ। ਇਹ ਕੁੱਟਮਾਰ ਦਾ ਸਿਲਸਿਲਾ ਇੰਨਾ ਜ਼ਿਆਦਾ ਸੀ ਕਿ ਇਸ ਦੇ ਚਲਦੇ ਹੋਏ ਜਵਾਨ ਪੁੱਤ ਦੀ ਜਾਨ ਤੱਕ ਚਲੀ ਗਈ ਹੈ। ਇਸ ਦੇ ਲਈ ਹੀ ਮੁੰਡੇ ਦੇ ਮਾਪਿਆਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਲਈ ਜ਼ਿੰਮੇਵਾਰ ਅਸੀਂ ਕੁੜੀ ਦੇ ਘਰਦਿਆਂ ਨੂੰ ਮੰਨਦੇ ਹਾਂ, ਜਿਨ੍ਹਾਂ ਦੇ ਵੱਲੋਂ ਜਵਾਨ ਮੁੰਡੇ ਦੇ ਨਾਲ ਮਾਰ ਕੁਟਾਈ ਕੀਤੀ ਗਈ, ਉਸ ਨੂੰ ਜ਼ਲੀਲ ਕੀਤਾ ਗਿਆ, ਜ਼ਮੀਨ ਤੇ ਲਕੀਰਾਂ ਤੱਕ ਕਢਵਾਈਆਂ ਗਈਆਂ ਅਤੇ ਉਹਨਾਂ ਆਪਣੀ ਕੁੜੀ ਨੂੰ ਇੱਕ ਥੱਪੜ ਤੱਕ ਨਹੀਂ ਮਾਰਿਆ, ਪਰ ਉਹਨਾਂ ਦੇ ਪੁੱਤ ਦੀ ਜਾਨ ਇਸੇ ਪਿਆਰ ਦੇ ਚਲਦੇ ਲੈ ਲਈ ਗਈ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰੀਟਾ ਵਾ ਤੇ ਮੁੰਡਾ ਮੇਰਾ ਭਤੀਜਾ ਸੀ।
ਮੁੰਡਾ ਕੀ ਲੱਗਦਾ ਸੀ ਤੁਹਾਡਾ? ਹਾਂਜੀ।
ਤੇ ਉਹ ਜਦੋਂ ਇੱਥੋਂ ਘਰੋਂ ਭੱਜ ਗਏ ਨਾ, ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ, ਫੋਨ ਬੜੇ ਕਰਦੀ ਰਹਿੰਦੀ ਸੀ, ਬਹੁਤ ਤੰਗ ਕੀਤਾ ਸੀ। ਅਸੀਂ ਫੋਨ ਤੋਂ ਝਿੜਕਿਆ ਵੀ ਸੀ। ਉਹ ਆਂਦੀ ਸੀ ਮੇਰੇ ਕੋਲ ਕੋਈ ਰੋਹਿਤ ਖੋਹ ਨਹੀਂ ਸਕਦਾ। ਤੇ ਅਸੀਂ ਜਦੋਂ ਉਹਨੂੰ ਝਿੜਕਿਆ ਤੇ ਉਹ ਮੁੜ ਕੇ ਦੂਜੇ ਦਿਨ ਹੀ ਮੈਂ ਇੱਥੋਂ ਗਈ ਆ ਝਿੜਕ ਝੁੜਕ ਕੇ ਦੋਨਾਂ ਨੂੰ, ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚਲ ਗਈ ਆ। ਬੈਗ ਲੀੜਿਆਂ ਦਾ ਭਰਿਆ, ਘਰੋਂ ਲੀੜਾ ਲੱਤਾ ਸਾਰਾ ਲੈ ਕੇ ਗਈ ਆ। ਉਹਦੇ ਘਰਦਿਆਂ ਦੇ ਆ ਵੀ ਇਹਨੂੰ ਇਹ ਬੰਨ੍ਹ ਕੇ ਖੜਿਆ ਵਾ। ਦੋ ਜੋੜੇ ਜੁੱਤੀਆਂ ਦੇ ਆ, ਪੰਜ ਸੱਤ ਜੋੜੇ ਲੀੜਿਆਂ ਦੇ ਵਾ, ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ, 1000 2000 ਆਂਦੀ ਮੇਰੇ ਕੋਲ 1000 ਰੁਪਈਆ ਵਾ। ਤੇ ਬਾਕੀ ਇਹਨਾਂ ਨੇ ਜਦੋਂ ਜ਼ਿਆਦੇ ਬੰਦੇ ਵੇਖ ਕੇ, ਜਦੋਂ ਸਵੇਰੇ ਸਵੇਰੇ ਅਸੀਂ ਪੇਸ਼ ਕਰਾਉਣ ਲੱਗੇ ਆ ਪਹਿਲੋਂ ਆਣ ਕੇ ਚੌਂਕੀ ਵੀ ਉੱਥੇ ਚਮਿਆਰੀ ਚੌਂਕੀ ਪੇਸ਼ ਕਰਾਉਨੇ ਆ, ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਇਹ ਬਹੁਤ ਜ਼ਿਆਦਾ ਲੈਣ ਲੱਗੀ ਬੜੇ ਜਣੇ, ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ, ਵੀ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ। ਤੇ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ। ਤੇ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ, ਜਨਾਨੀ ਤਲਾਸ਼ੀ ਕਰਨ ਡੈ ਪਈ ਆ। ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਸੁੱਟ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ। ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਤੇ ਮੁੰਡੇ ਨੂੰ ਦੇ ਥੱਪੜ ਤੇ ਥੱਪੜ, ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ। ਤੇ ਮੁੜ ਕੇ ਰਾਹ 'ਚ ਖੜ ਕੇ ਉਹਨੂੰ ਮਾਰ ਕੇ, ਬੰਨ੍ਹ ਕੇ, ਫਿਰ ਇਹਨਾਂ ਰਾਹ 'ਚ ਖਿਲਾਰ ਕੇ ਬੰਨ੍ਹ ਕੇ ਉਹਦੇ ਮੂੰਹ ਦੇ ਵਿੱਚ ਛਿੱਤਰ ਮਾਰਦੇ ਰਹੇ, ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ। ਉੱਥੋਂ ਹੀ ਅੱਧ ਬਲੋਇਆ ਜਿਹਾ ਕਰਕੇ ਲੈ ਕੇ ਗਏ ਆ। ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਸੱਟਾਂ ਜਿਹੜੀਆਂ ਉਹ ਜ਼ਾਹਰ ਹੋ ਗਈਆਂ ਨੇ, ਜ਼ਿਆਦਾ ਉਹਨੂੰ ਤਕਲੀਫ ਦੇਣ ਡੈ ਪਈਆਂ ਨੇ।
ਤੇ ਇਸੇ ਵਜ੍ਹਾ ਦੇ ਨਾਲ ਪੁਲਿਸ ਬਾਅਦ ਚ ਚੌਂਕੀ ਫੜਾਇਆ ਵਾ ਉਹਨਾਂ ਨੂੰ।
ਬਾਅਦ ਚ ਚੌਂਕੀ ਫੜਾਤਾ?
ਉਹਨਾਂ ਨੇ ਲਿਆ ਕੇ ਉੱਥੇ ਸੁੱਟਿਆ। ਚੌਂਕੀ ਵਾਲਿਆਂ ਨੇ ਕੁੱਟਿਆ ਕੁੱਟਿਆ ਵਾ। ਉਹਨਾਂ ਨੇ ਸਾਡੀ ਮਦਦ ਨਹੀਂ ਕੀਤੀ, ਉਹਨਾਂ ਦੀ ਸੁਣੀ ਆ। ਉਹਨਾਂ ਕੁੜੀ ਨਹੀਂ ਫੜੀ, ਕੁਛ ਨਹੀਂ ਕੀਤਾ, ਉਹਨਾਂ ਤੇ ਪਰਚਾ ਨਹੀਂ ਕੀਤਾ। ਪਰਚਾ ਉਹਨਾਂ ਤੇ ਵੀ ਚਾਹੀਦਾ ਸੀ। ਕੁੜੀ ਦੀ ਪੂਰੀ ਗਲਤੀ ਸੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਵਾ ਤੇ ਮੁੰਡੇ ਨੂੰ ਫੜ ਕੇ ਤੇ ਨਾ ਮਾਰ ਦਿੱਤਾ ਵਾ।
ਕੌਣ ਕੌਣ ਕਸੂਰਵਾਰ ਮੰਨਦੇ ਹੋ ਇਹਦੇ ਵਿੱਚ?
ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ, ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ, ਜਿਹਨੇ ਫੜ ਕੇ ਦਵਾ ਦਾ ਕੁੜੀ ਨੂੰ ਛਾਤੀ ਨਾਲ ਲਾ ਲਿਆ ਤੇ ਮੁੰਡੇ ਨੂੰ ਚਪੇੜਾਂ ਡਿਆ ਪਈ ਮਾਰਨ, ਆਪ ਵੀ ਮਾਰਨ ਡਿਆ ਪਈ ਤੇ ਉਹਨਾਂ ਕੋਲ ਵੀ ਮਰਵਾਈਆਂ। ਮੈਂ ਚਾਹੁੰਦੀ ਆ ਵੀ ਉਹ ਬੁੱਢੀ ਦੇ ਵੀ ਪਰਚਾ ਹੋਣਾ ਚਾਹੀਦਾ। ਉਹ ਮੈਨੂੰ ਨਹੀਂ ਪਤਾ, ਮੱਝ ਜੀ ਕਾਲੀ ਜੀ ਹੈਗੀ ਸੀ, ਮੈਨੂੰ ਨਹੀਂ ਪਤਾ ਉਹ ਕੌਣ ਆ, ਉਹਨਾਂ ਦੀ ਕੀ ਲੱਗਦੀ।
ਪੁਲਿਸ ਵੀ ਦੋਸ਼ੀ ਮੰਨਦੇ ਇਹਦੇ ਵਿੱਚ?
ਹਾਂਜੀ, ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਚੱਕਰ ਅਸੀਂ ਲਾਸ਼ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਚੱਕਰ ਸਾਡੀ ਸੁਣਵਾਈ ਨਾ ਹੋਏਗੀ। ਅਸੀਂ ਇਹਦਾ ਹਜੇ ਅਸੀਂ ਕੁਛ ਨਹੀਂ ਕਰ ਸਕਦੇ ਲਾਸ਼ ਦਾ। ਅਸੀਂ ਲਾਸ਼ ਸਾਰਿਆਂ ਨੇ ਜਾ ਕੇ ਧਰਨਾ ਲਾ ਦੇਣਾ, ਲਾਸ਼ ਅਸੀਂ ਸੜਕ ਤੇ ਰੱਖ ਦੇਣੀ।
ਤੁਹਾਡਾ ਕੀ ਲੱਗਦਾ ਸੀ, ਕੀ ਮਸਲਾ?
ਮੇਰਾ ਨਾਂ ਹੀਰਾ ਮਸੀਹ ਆ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਮੇਰਾ ਭਤੀਜਾ ਸੀ ਉਹ।
ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਤੇ ਬਹੁਤ ਧੱਕਾ ਹੋਇਆ ਜੀ ਉਹਦੇ ਨਾਲ। ਉਹਦਾ ਕਸੂਰ ਕੋਈ ਨਹੀਂ ਸੀ ਮੁੰਡੇ ਦਾ। ਕੁੜੀ ਉਹਨੂੰ ਬਹੁਤ ਪਰੇਸ਼ਾਨ ਕਰਨ ਡਈ ਸੀ, 8-10 ਦਿਨ ਹੋ ਗਏ ਫੋਨ ਕਰ ਕਰਕੇ, ਤੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ, ਪਰ ਉਹਦਾ ਉਹਨਾਂ ਹੁਣ ਕਸੂਰ ਨਹੀਂ ਗਿਣਿਆ ਕੁੜੀ ਦਾ। ਉਹ ਲੈ ਕੇ ਤੇ ਉਹ ਚਲ ਗਈ, ਪਰ ਇੱਥੇ ਉੱਥੇ ਫਿਰਦਾ ਰਿਹਾ, ਕਿਸੇ ਰਿਸ਼ਤੇਦਾਰ ਕੋਲ ਚਲ ਗਏ। ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ ਜਾਂ ਪੁਲਿਸ ਵੀ ਉਹਦੇ ਨਾਲ ਰਲੀ, ਪਤਾ ਨਹੀਂ ਉਹਨਾਂ ਨੂੰ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ, ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਰਲੇ ਨੇ ਉਹਨਾਂ ਦੇ। ਉਹ ਆਪ ਹੀ ਚਲ ਗਏ, ਉਹਨਾਂ ਰਾਹ 'ਚ ਕੁੱਟ ਕੁੜੀ ਉਹਨੂੰ ਮਾਰਤਾ ਵਾ। ਮੁੜ ਕੇ ਪੁਲਿਸ ਨੂੰ ਦੇਤਾ ਤੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਬੰਦੇ ਦੀ ਡੈਥ ਹੋ ਗਈ ਮੁੰਡੇ ਦੀ।
ਕਿੱਥੇ ਸੀ ਉਹ ਬੱਚਾ, ਕਿੱਥੇ?
ਹਾਂਜੀ।
ਕਿੱਥੇ ਬੱਚਾ ਸੀ, ਕਿੱਥੇ ਗਿਆ ਸੀ?
ਲੁਧਿਆਣੇ ਖੜਿਆ ਸੀ ਇਹਨਾਂ ਨੇ।
ਕਿੱਦਾਂ ਲੁਧਿਆਣੇ ਕਿੱਦਾਂ?
ਹਾਂਜੀ।
ਲੁਧਿਆਣੇ ਕਿੱਦਾਂ ਪਹੁੰਚੇ?
ਇਥੋਂ ਪਰਚਾ ਕੱਟਿਆ ਸੀ ਉਹਨਾਂ ਨੇ ਮੜ ਉੱਤੇ।
ਪਰਚਾ ਕੱਟ ਕੇ ਲੁਧਿਆਣੇ ਭੇਜਤਾ?
ਹਾਂਜੀ, ਤੇ ਕਸੂਰ ਕੁੜੀ ਦਾ ਵੀ ਜ਼ਿਆਦਾ ਸੀ, ਪਰ ਉਹਨਾਂ ਮੁੰਡੇ ਨੂੰ ਵੀ, ਤੇ ਪਰ ਉਹਨਾਂ ਨੂੰ ਚਾਹੀਦਾ ਸੀ ਜੇ ਪਰਚਾ ਹੀ ਜੇ ਕਰਾਉਣਾ ਸੀ ਤੇ ਫਿਰ ਉਹਨਾਂ ਪਹਿਲਾਂ ਆਪ ਬਹੁਤ ਕੁੱਟਿਆ ਦੀ ਵੀਡੀਓ ਵੀ ਉਹਨਾਂ ਬਣਾ ਬਣਾ ਕੇ ਤੇ ਸਾਰੇ ਲੋਕਾਂ ਨੂੰ ਪਾਈਆਂ ਨੇ।
ਹੁਣ ਉਹਦੀ ਡੈਥ ਕਿੱਥੇ ਹੋਈ ਹੈ?
ਡੈਥ ਲੁਧਿਆਣੇ ਹੋਈ ਆ।
ਲੁਧਿਆਣੇ ਜੇਲ੍ਹ 'ਚ ਹੋਈ ਹੈ?
ਹਾਂਜੀ।
ਠੀਕ ਹੈ। ਕੀ ਮੰਗ ਕਰਦੇ ਹੋ?
ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਨੇ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਵਾ।
ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਬਿੱਲਾ ਮਸੀਹ ਤੇ ਮੇਰੇ ਪਿੰਡ ਚਮਿਆਰੀ ਹੈ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਤੇ ਸਾਡੇ ਬੇਟੇ ਨੂੰ ਨਾ ਇੱਥੋਂ 15-20 ਗੁੰਡੇ ਜਿਹੜੇ ਨਾ ਚੁੱਕ ਲਿਆਏ ਆ। ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਗਈ ਆ, ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਨੇ ਕਿਸੇ ਰਿਸ਼ਤੇਦਾਰ ਕੋਲ ਗਏ ਸੀ, ਉਹਨਾਂ ਕੋਲ ਫੜ ਕੇ ਤੇ ਇਹਨਾਂ 15-20 ਗੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ, ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਲਕੀਰਾਂ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤੇ ਉਹਨਾਂ ਤੇ। ਤੇ ਉਹਨਾਂ ਵਿੱਚੋਂ ਪੰਜਾਂ ਦੀ ਸਾਨੂੰ ਪਛਾਣ ਹੈਗੀ ਆ, ਬਾਕੀ ਨੇ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ, ਬਾਕੀ ਅਣਪਛਾਤੇ ਨੇ।
ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਵਾ ਘਰ ਵਾਲਿਆਂ ਨੇ, ਤੇ ਮੁੜ ਕੇ ਬਾਅਦ ਚ ਪੁਲਿਸ ਵਾਲਿਆਂ ਨੇ ਕੁੱਟਿਆ ਨੇ, ਪ੍ਰਸ਼ਾਸਨ ਨੇ ਕੁੱਟਿਆ ਵਾ, ਤੇ ਕੁੱਟ-ਕੁੱਟ ਕੇ ਇੰਨਾ ਜ਼ਿਆਦਾ ਕੁੱਟਤਾ ਕਿ ਉਹ ਬੱਚੇ ਦੀ ਡੈਥ ਹੋ ਗਈ ਹੈ।
ਕਿੱਥੇ ਸੀ ਬੱਚਾ?
ਬੱਚਾ ਜੇਲ੍ਹ 'ਚ ਹੀ।
ਉਹ ਕੀ ਮਾਮਲਾ ਸੀ, ਉੱਥੇ ਕਿੱਦਾਂ ਪਹੁੰਚਿਆ?
ਉਹਨਾਂ ਦੀ ਕੁੜੀ ਗਈ ਸੀ ਉਹਦੇ ਨਾਲ ਆਪ, ਤੇ ਉਹ ਬੈਗ ਬੂਗ ਲੈ ਕੇ ਆਈ, ਆਪ ਤਿਆਰ ਹੋ ਕੇ ਆਈ ਆ, ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾ, ਪਰ ਇਹਨਾਂ ਨੇ ਗੁੰਡੇ ਖੜ ਕੇ ਤੇ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ।
ਉੱਥੇ ਪੁਲਿਸ ਨੇ ਪਰਚਾ ਦਿੱਤਾ ਸੀ ਜਾਂ ਕਿੱਦਾਂ, ਉੱਥੇ ਜੇਲ੍ਹ 'ਚ ਕਿੱਦਾਂ ਪਹੁੰਚਿਆ?
ਹਾਂ, ਪੁਲਿਸ ਨੇ ਉਹਨਾਂ ਕੋਲ ਪੈਸੇ ਲੈ ਕੇ ਤੇ ਉਹਨਾਂ ਤੇ ਮੁੰਡੇ ਤੇ ਪਰਚਾ ਕਰ ਦਿੱਤਾ।
ਅੱਛਾ, ਉੱਥੇ ਭੇਜ ਉੱਥੇ ਡੈਥ ਕਿੱਦਾਂ ਹੋ ਗਈ?
ਹਾਂ। ਇਹਨਾਂ ਜੋ ਕੁੱਟਿਆ ਜਿਹੜਾ ਵਾ, ਉਹਨਾਂ ਸੱਟਾਂ ਨਹੀਂ ਇੰਨੀਆਂ ਜ਼ਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਝੱਲ ਸਕਿਆ। ਛੋਟਾ ਬੱਚਾ ਤਾਂ ਹੈਗਾ ਸੀ, ਉਹ ਸਿਆਣਾ ਹੈ ਨਹੀਂ ਸੀ ਤੇ ਹਾਂ, ਨਾਬਾਲਗ ਸੀ।
ਮਿਲਣ ਗਏ, ਕੀ ਦੱਸਦਾ ਸੀ ਉੱਥੇ?
ਜਦੋਂ ਅਸੀਂ ਮਿਲਣ ਗਏ ਆ ਤੇ ਉਹ ਉੱਥੇ ਹੋਸ਼ ਹੀ ਕੁਝ ਨਹੀਂ ਸੀ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ, ਨਾ ਉਹਨਾਂ ਸਾਨੂੰ ਦੱਸਿਆ ਹੀ ਕਿ ਤੁਹਾਡਾ ਬੱਚਾ। ਸਿਰਫ ਸ਼ਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤੇ ਫਿਰ ਉਹਨਾਂ ਸਾਨੂੰ ਫੋਨ ਕੀਤਾ ਵਾ। ਤੇ ਉਸ ਤੋਂ ਬਾਅਦ ਅਸੀਂ ਗਏ ਆ ਤਾਂ ਅਸੀਂ ਹਾਲੇ ਰਸਤੇ 'ਚ ਹੀ ਜਾ ਰਹੇ ਆ ਤੇ ਫਿਰ ਸਾਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਆ।
ਪੁਲਿਸ ਅਧਿਕਾਰੀ ਕਿਹੜੇ ਸੀ ਉਸ ਸਮੇਂ?
ਪੁਲਿਸ ਅਧਿਕਾਰੀ ਦਾ ਮੈਨੂੰ ਨਹੀਂ, ਸਾਨੂੰ ਵੜਨ ਨਹੀਂ ਦਿੱਤਾ। ਅਸੀਂ ਦੋ ਤਿੰਨ ਵਾਰੀ ਗਏ ਆ, ਉਹ ਸਾਰਾ ਟੱਬਰ ਹੀ ਸਾਰਾ ਇਕੱਠੇ ਹੋ ਕੇ ਉਹ ਡੰਡੇ ਲੈ ਕੇ ਤੇ ਉੱਥੇ ਬੈਠੇ ਰਹੇ ਚੌਂਕੀ 'ਚ, ਤੇ ਸਾਨੂੰ ਗਾਂਹ ਜਾਣ ਹੀ ਨਹੀਂ ਦਿੱਤਾ।
ਕੀ ਮੰਗ ਕਰਦੇ ਜੋ?
ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤਾਂ 302 ਦਾ ਪਰਚਾ ਹੋਣਾ ਚਾਹੀਦਾ ਵਾ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਸੀਂ ਫਿਰ ਜੋ ਵੀ ਸਾਡੇ ਕੋਲ ਚੌਂਕ 'ਚ ਬੰਦ ਕੀਤਾ ਜਾਏਗਾ, ਅਜਨਾਲਾ ਚੌਂਕ ਲਿਆ ਕੇ।
ਨਾ ਮਾਰ ਡੰਡਾ ਨਾ, ਬੜਾ ਮੋਟਾ ਡੰਡਾ ਨਾ ਮਾਰ।
ਇਸ ਮੁੰਡੇ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ। ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਕੁੜੀ ਦੇ ਪਰਿਵਾਰਕ ਮੈਂਬਰਾਂ ਤੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਮੁੰਡੇ ਦੀ ਜਾਨ ਆਖਿਰਕਾਰ ਉੱਥੇ ਕਿਵੇਂ ਚਲੀ ਗਈ। ਪੀੜਤ ਪਰਿਵਾਰ ਨੇ ਕਿਹਾ ਕਿ ਮੁੰਡੇ ਦੀ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਚਲਦੇ ਉਸ ਤੇ ਅੰਦਰੂਨੀ ਸੱਟਾਂ ਲੱਗੀਆਂ ਤੇ ਉਸ ਮੁੰਡੇ ਦੀ ਜਾਨ ਚਲੀ ਗਈ।